ਆਪ ਸਭ ਨੂੰ ਪਤਾ ਹੀ ਹੈ ਜੀ, ਪ੍ਰਤਾਪ ਕੜਿਆਣੇ ਦੇ ਸੱਟ ਲੱਗੀ ਤੇ ਦੀਪ ਦਬੁਰਜੀ ਵਾਲਾ ਦੱਸ ਕੇ ਗਿਆ ਵੀ ਉਹ ਹਾਲੇ ਤੱਕ ਖਿਡਾਰੀ ਬੋਲਿਆ ਨਹੀਂਗਾ। ਜਦੋਂ ਇਸ ਗੱਲ ਦਾ ਕਮੇਟੀ ਨੂੰ ਪਤਾ ਲੱਗਿਆ, ਸਾਰੇ ਖਿਡਾਰੀਆਂ ਨੇ, ਸਾਰੀ ਸੰਗਤ ਨੇ ਦੁੱਖ ਮਨਾਇਆ ਵੀ ਇਦਾਂ ਹੋਣਾ ਨਹੀਂ ਸੀ ਚਾਹੀਦਾ। ਪਹਿਲਾਂ ਤੇ ਅਰਦਾਸ ਜਿਹੜੇ ਸੁਣ ਰਹੇ ਆ ਉਹ ਜ਼ਰੂਰ ਕਰਿਓ, ਵਾਹਿਗੁਰੂ ਮਿਹਰ ਕਰੇ ਉਸ ਪਰਿਵਾਰ ਤੇ ਜਲਦੀ ਠੀਕ ਹੋ ਜਾਵੇ। ਬੂਟਾ ਛਾਪਾ ਬਾਈ ਸਾਡੀ ਖੇਡ ਕਬੱਡੀ ਦਾ ਜਿਹੜਾ ਲੰਮੇ ਸਮੇਂ ਤੋਂ ਮੇਲਾ ਕਰਵਾ ਰਿਹਾ, ਜਦੋਂ ਬਾਈ ਨੂੰ ਪਤਾ ਲੱਗਿਆ ਤੇ ਬਾਈ ਨੇ ਸਾਰੇ ਐਨ ਆਰ I promoter ਜਿਨ੍ਹਾਂ ਨੇ ਪ੍ਰਾਈਜ਼ ਦੇਣਾ ਉਹਨਾਂ ਨੂੰ ਬੁਲਾਇਆ ਵੀ ਯਾਰ ਗੱਲ ਆ ਹੋ ਗਈ। ਸਵਰਨਾ ਬਾਈ ਖੜਾ ਇੱਧਰ, ਸਾਡੇ ਇੰਗਲੈਂਡ ਵਾਲੇ, ਕੈਨੇਡਾ ਵਾਲੇ ਰਿੱਕੀ ਗਿੱਲ ਹੁਣੀ ਖੜੇ ਨੇ, ਸਾਰੇ ਸਤਿਕਾਰਯੋਗ। ਫਿਰ ਅੱਠ ਟੀਮਾਂ ਜਿਹੜੀਆਂ ਰਹਿ ਗਈਆਂ ਆ ਖੜੇ ਇੱਕ ਵਾਰੀ ਬੂਟੇ ਬਾਈ ਆਪਾਂ ਨਾਂ ਜ਼ਰੂਰ ਭੁੱਲ ਗਏ ਯਾਰ ਟੀਮਾਂ ਦੇ। ਘਲੋਟੀ, ਹਮੀਦੀ, ਆਨੰਦਪੁਰ, ਬਨੂੜ, ਮਲਕ ਤੇ ਘਲੋਟੀ ਦੀਆਂ ਦੋ ਸੀ, ਭੈਣੀ ਸਾਹਿਬ ਤੇ ਦਿਉਰਾ। ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਕਰਦੇ ਆ, ਪਲੇਅਰਾਂ ਨੇ ਹੱਥ ਜੋੜ ਤੇ ਕਹਿੰਦੇ ਜੀ ਜਿਵੇਂ ਤੁਸੀਂ ਫੈਸਲਾ ਕਰ ਦੋਗੇ ਅਸੀਂ ਉਸ ਪਰਿਵਾਰ ਦੇ ਨਾਲ, ਉਸ ਖਿਡਾਰੀ ਦੇ ਨਾਲ, ਬੂਟਾ ਛਾਪਾ ਜੀ ਤੁਹਾਡੇ ਨਾਲ ਆ। ਪਹਿਲਾਂ ਤਾਂ ਇਹਨਾਂ ਦਾ ਧੰਨਵਾਦ। ਅੱਠੇ ਟੀਮਾਂ ਕਹਿੰਦੀਆਂ ਸਹਿਮਤ ਆ। ਫੈਸਲਾ ਇਹ ਲਿਆ ਗਿਆ ਵੀ ਡੇਢ ਲੱਖ ਸੀਗਾ ਵੀਰੇ ਵੈਸਟਾਂ ਨੂੰ ਪਚੱਤਰ ਪਚੱਤਰ ਹਜ਼ਾਰ, ਸਵਰਨਾ ਬਾਈ ਦੇ ਧਾਮੀ ਬਾਈ ਦੀ ਤਰਫੋਂ ਡੇਢ ਲੱਖ ਹੀ ਬਣ ਗਿਆ, ਪਲੱਸ ਕਰਕੇ ਪਚੱਤਰ ਪਚੱਤਰ ਹਜ਼ਾਰ, ਤੇ ਢਾਈ ਲੱਖ ਜਿਹੜਾ ਪ੍ਰਾਈਜ਼ ਆ, ਡੇਢ ਲੱਖ ਤੇ ਇੱਕ ਲੱਖ ਰਿੱਕੀ ਤੇ ਬਿੱਲਾ ਯੂਕੇ ਵੱਲੋਂ ਸੀਗਾ, ਉਹ ਢਾਈ ਬਣ ਗਿਆ, ਡੇਢ ਲੱਖ ਤੇ ਲੱਖ ਢਾਈ, ਤੇ ਡੇਢ ਲੱਖ ਸੀ ਨਾਮ ਚਾਰ, ਤੇ ਜਿਹੜਾ ਡੇਢ ਲੱਖ ਬੈਸਟ ਵਾਲਾ ਸੀਗਾ ਬਾਈ ਉਹਨਾਂ ਦਾ, ਇਹ ਕਹਿੰਦੇ ਵੀ ਆਪਾਂ ਅੱਠ ਟੀਮਾਂ ਦੇ ਵਿੱਚ ਡੇਢ ਲੱਖ ਵੰਡ ਦਈਏ, ਸਾਰੇ ਕਹਿੰਦੇ ਸਾਨੂੰ ਬਾਈ ਸਵੀਕਾਰ ਆ, ਤੇ ਢਾਈ ਲੱਖ ਆਪਾਂ ਪ੍ਰਤਾਪ ਕੜਿਆਣੇ ਵੱਲੋਂ। ਠੀਕ ਆ ਬਾਈ, ਛਾਪੇ ਦੀ ਟੀਮ ਜਿਹੜੀ ਵੀ ਜਿੱਤ ਗਈ ਹੁਣ ਤਾਂ ਮੇਲਾ ਹੀ ਕੈਂਸਲ ਹੋ ਗਿਆ ਯਾਰ। ਛਾਪਾ ਜਿੱਤ, ਚਲੋ ਜਿਹੜੀ ਵੀ ਜਿੱਤ ਗਈ ਵੀਰੇ ਬਹੁਤ ਬਹੁਤ ਧੰਨਵਾਦ, ਜਿਹੜੀ ਵੀ ਜਿੱਤ ਗਈ ਸਾਰੇ ਪਲੇਅਰ ਨਾਲ ਆ। ਜਿਹੜਾ ਬਾਈ ਬੂਟੇ ਬਾਈ ਢਾਈ ਲੱਖ ਰੁਪਿਆ, ਲੱਖ ਰੁਪਿਆ ਤੇ ਡੇਢ ਲੱਖ ਪ੍ਰਾਈਜ਼ ਸੀ ਢਾਈ, ਉਹ ਪ੍ਰਤਾਪ ਕੜਿਆਣੇ ਦੇ ਪਰਿਵਾਰ ਤੱਕ ਕੱਲ ਜਾਂ ਕੱਲ ਨੂੰ ਪਹੁੰਚ, ਕੱਲ ਜਾਂ ਪਰਸੋਂ ਪਹੁੰਚ ਜਾਣਾਗਾ, ਹਾਂ ਦੋ ਦਿਨਾਂ ਦੇ ਵਿੱਚ ਵਿੱਚ। ਤੇ ਜਿਹੜਾ ਪਚੱਤਰ ਪਚੱਤਰ ਹਜ਼ਾਰ ਬਾਈ ਸਵਰਨੇ ਧਾਮੀ ਉਹਨਾਂ ਦੀ ਤਰਫੋਂ ਸੀਗਾ, ਉਹ ਆਪਾਂ ਅੱਠ ਟੀਮਾਂ ਦੇ ਵਿੱਚ ਵੰਡ ਦੇਣਾਗਾ। ਤੇ ਜਿਹੜੇ ਵੀ ਵੀਰ ਦੇਖ ਰਹੇ ਆ ਅਰਦਾਸ ਜ਼ਰੂਰ ਕਰਿਓ, ਉਹ ਖਿਡਾਰੀ ਜਲਦੀ ਤੰਦਰੁਸਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।